ਮਾਹਲਾ ਰਈਆ, ਜਿਨ੍ਹਾਂ ਦਾ ਚੋਣ ਨਿਸ਼ਾਨ ਇਹਨਾਂ ਨੂੰ ਹੀਰਾ ਮਿਲਿਆ। ਅੱਜ ਮੇਰੇ ਕੋਲ ਸਾਰਾ ਗਰੁੱਪ, ਸਾਰੀ ਟੀਮ ਵਿੱਮੁਕਤ ਜਾਤੀਆਂ ਦੀ ਮੇਰੇ ਗੈਰ ਸਥਾਨ ਤੇ ਆਏ ਆ, ਮੈਂ ਇਹਨਾਂ ਦਾ welcome ਕਰਦਾ ਸਾਰੀਆਂ ਵਿੱਮੁਕਤ ਜਾਤੀਆਂ ਨੂੰ। ਹੋਰ ਮੈਂ ਆਪਣੇ ਦੋਸਤਾਂ ਨੂੰ ਵੀ ਇਹ ਗੱਲ ਕਹਿਣਾ ਵੀ ਇੱਕ ਨਿਮਾਣੇ ਜਿਹੜੇ ਸਮਾਜ ਦੇ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੇ ਇਹ ਗੱਲ ਕਹੀ ਸੀ ਭਈ ਜਿਹੜੇ ਸਭ ਤੋਂ ਨੀਚੇ ਦਰਜੇ ਦੇ ਲੋਕ ਆ, ਲੋਐਸਟ ਬਾਟਮ ਤੇ ਆ, ਜਿਹੜੇ ਲੋਐਸਟ ਬਾਟਮ ਤੇ ਆ, ਸਭ ਤੋਂ ਹੇਠਾਂ, ਉਹਨਾਂ ਨੂੰ ਪਹਿਲੇ ਆਧਾਰ ਦੇ ਉੱਤੇ ਉਹਨਾਂ ਨੂੰ ਵੀ ਲਿਆਓ ਅੱਗੇ। ਪਰ ਸਾਨੂੰ ਇਹ ਨਾਅਰਾ ਹੀ ਦਿੱਤਾ ਸੀ, ਪਰ ਪ੍ਰੈਕਟੀਕਲੀ ਕੁਛ ਨਹੀਂ ਹੋਇਆ। ਜਿਹੜਾ right to vote C, right to franchise C, right to suffrage ਸੀਗਾ, ਰਾਈਟ ਟੂ ਵੋਟ ਜਿਹੜਾ ਬੜੀ ਮੁਸ਼ਕਲ ਨਾਲ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੇ ਗਰੀਬਾਂ ਨੂੰ ਦਵਾਇਆ ਸੀ। ਪਹਿਲੋਂ ਇਹ ਰਾਈਟ ਸਿਰਫ ਉਹਨਾਂ ਨੂੰ ਸੀ, ਵੱਡੇ ਬੰਦਿਆਂ ਨੂੰ, ਜਿਹੜਾ ਡਰਾਈ ਮਾਲੀਆ ਦਿੰਦੇ ਸੀ। ਪਰ ਬੜੇ ਦੁੱਖ ਨਾਲ ਅੱਜ ਮੈਂ ਕਹਿਣਾ ਪੈਂਦਾ, ਅਜੀਤ ਸਿੰਘ ਜੀ, ਤੁਸੀਂ ਜਾਣਾ ਪਾਰਲੀਮੈਂਟ ਦੇ ਵਿੱਚ, ਉੱਥੇ ਜਾ ਕੇ ਇਹ ਗੱਲਾਂ ਕਰਨੀਆਂ ਪਾਰਲੀਮੈਂਟ ਵਿੱਚ, ਜਿੱਥੇ ਤਕਦੀਰਾਂ ਬਣਦੀਆਂ ਵਾ, ਜਿੱਥੇ 545 ਮੈਂਬਰ ਪਾਰਲੀਮੈਂਟ ਆ, 200 ਲੋਕ ਸਭਾ ਦੇ, 245 ਲੋਕ ਸਭਾ ਦੇ, ਇਹ ਜਿਹੜੇ ਉੱਥੇ ਬਹਿ ਕੇ, ਮੈਂ ਤਾਂ ਵੇਖਿਆ ਕਈ ਐਮਪੀ ਬੜੇ ਬੜੇ ਪਾਰਟੀਆਂ ਦੇ, ਜਿਨ੍ਹਾਂ ਨੂੰ ਪਾਰਲੀਮੈਂਟ ਦੇ ਸਪੈਲਿੰਗ ਨਹੀਂ ਆਉਂਦੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਅਪਰ ਹਾਊਸ ਕੀ ਆ, ਲੋਅਰ ਹਾਊਸ ਕੀ ਆ, ਰਾਜਿਆ ਸਭਾ ਕੀ ਆ, ਲੋਕ ਸਭਾ ਕੀ ਆ, ਸਟਾਰ ਕੁਐਸਚਨ ਕੀ ਆ, ਅਨਸਟਾਰ ਕੁਐਸਚਨ ਕੀ ਆ, ਜ਼ੀਰੋ ਕੁਐਸਚਨ ਕੀ ਆ। ਉੱਥੇ ਜਾ ਕੇ ਸੁੱਤੇ ਰਹਿੰਦੇ ਆ ਲੱਖਾਂ ਰੁਪਈਆ ਲੈ ਕੇ ਤੇ ਆਪਣੀਆਂ ਜਾਇਦਾਦਾਂ ਬਣਾਉਂਦੇ ਰਹਿੰਦੇ ਆ ਤੇ ਗਰੀਬਾਂ ਵਾਸਤੇ ਕੁਛ ਕੀਤਾ ਹੀ ਨਹੀਂ ਇਹਨਾਂ ਨੇ 75 ਸਾਲ। ਮੈਂ ਤਾਂ ਸਾਰਿਆਂ ਨੂੰ ਇਹ ਕਹਿਣਾ, ਵਿੱਮੁਕਤ ਜਾਤੀਆਂ ਨੂੰ, ਆਪਣਾ ਰਾਈਟ ਜਿਹੜਾ ਤੁਹਾਡਾ ਵੋਟ ਦਾ, ਕਮ ਸੇ ਕਮ ਪੰਜਾਬ 'ਚ ਇੱਕੋ ਬੰਦਾ, ਮੇਰੀਆਂ ਨਜ਼ਰਾਂ 'ਚ ਪੰਜਾਬ 'ਚ ਇੱਕੋ ਬੰਦਾ ਖਲੋਤਾ, ਅਜੀਤ ਸਿੰਘ ਮਾਹਲਾ। ਆਪਣੀ ਸਾਰੀ ਵੋਟ, ਖਾਸ ਕਰਕੇ ਖਡੂਰ ਸਾਹਿਬ ਦੇ ਕੰਸਟੀਚੁਐਂਸੀ ਦੇ ਜਿੰਨੇ ਵੀ ਲੋਕ ਆ, ਇਹਨੂੰ ਆਪਣੀ ਵੋਟ ਤਨੋਂ ਮਨੋਂ ਤਨ ਮਨ ਧਨ ਨਾਲ ਇਹਨੂੰ ਜਿਤਾਉਣ ਤੇ ਇੱਕ ਸਾਡਾ ਰਸਤਾ ਜਿਹੜਾ ਖੁੱਲੇ। ਅੱਜ ਤੱਕ ਸਾਡੇ ਨਾਲ ਆਪਣਿਆਂ ਨੇ ਹੀ ਦਗਾ ਕੀਤਾ, ਆਪਣਿਆਂ ਨੇ ਨਹੀਂ ਵੋਟਾਂ ਪਾਈਆਂ। ਜਿੰਨੇ ਵੀ ਵਿੱਮੁਕਤ ਜਾਤੀਆਂ ਦੇ ਅੱਜ ਤੱਕ ਖਲੋਂਦੇ ਰਹੇ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ ਵਾ। 10% ਲੈਣਾ ਤਾਂ ਬਹੁਤ ਬਹੁਤ ਦੂਰ ਦੀ ਗੱਲ ਆ। ਕਿਸੇ ਨੂੰ 100 ਵੋਟ ਪੈ ਗਈ, ਕਿਸੇ ਨੂੰ 200 ਪੈ ਗਈ, ਜ਼ਿਆਦਾ ਤੋਂ ਜ਼ਿਆਦਾ 500 ਪੈ ਗਈ। ਬੜੇ ਬੜੇ ਮਹਾਰਥੀ, ਨਿਰਮਲ ਸਿੰਘ ਜੀ, ਨਿਰਮਲ ਕੌਮ ਦੇ ਹੀਰੇ, ਬੂਟਾ ਰਾਮ ਕੌਮ ਦਾ ਹੀਰਾ, ਬੂਟਾ ਰਾਮ ਸਿੰਘ ਜੀ ਆਜ਼ਾਦ, ਨਿਰੰਜਨ ਦਾਸ ਗਹਿਰੀ, ਮਹਾਰਾਜ ਮਹੰਤ ਤ੍ਰਿਲੋਕੀ ਨਾਥ ਜੀ, ਏਦਾਂ ਮੈਂ ਗੱਲ ਕਰਾਂਗਾ ਤਾਂ ਬਹੁਤ ਲੰਮੀ ਚੱਲ ਜਾਏਗੀ, ਯੂਪੀ ਚੋਂ ਵੀ, ਪਰ ਕੋਈ ਸਾਡਾ ਅੱਜ ਤੱਕ ਜਿੱਤ ਕੇ ਗਿਆ ਹੀ ਨਹੀਂ ਉੱਥੇ ਬੰਦਾ। ਇਹ ਬੜਾ ਦੁਖਾਂਤ ਆ। ਮੈਂ ਇਹਨਾਂ ਗੱਲਾਂ ਦਾ ਰਿਜ਼ਲਟ ਕੱਢ ਕੇ।